ਦੇਖੋ, ਇਸ ਵਕਤ ਮੇਰੇ ਨਾਲ ਇਸ਼ਾਂਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਵੇਂ ਤੁਸੀਂ ਕਿਹਾ ਕਿ ਅਸੀਂ ਉਹਨਾਂ ਨੂੰ ਵਧਾਈ ਦਿੱਤੀ ਵੀ ਔਰ ਅਸੀਂ ਤੁਹਾਨੂੰ ਵਧਾਈ ਦੇਵਾਂਗੇ ਵੀ, ਕਿਉਂਕਿ 13,000 ਦੇ ਮਾਰਜਨ ਦੇ ਨਾਲ ਅੱਗੇ ਉਹ ਲੋਕ ਤੁਹਾਨੂੰ ਪਸੰਦ ਕਰ ਰਹੇ ਨੇ। ਕੀ ਕੁਝ ਅੰਦਰ ਚੱਲ ਰਿਹਾ ਹੈ ਦਿਲ ਦੇ? ਕਿੰਨਾ ਕੁ ਬਟਰਫਲਾਈਜ਼ ਹੁੰਦੀਆਂ ਨੇ, ਨਰਵਸਨੈਸ ਹੁੰਦੀ ਹੈ, ਮੋਢਿਆਂ ਤੇ ਭਾਰ ਹੁੰਦਾ ਹੈ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ 13,000 ਦੀ ਲੀਡ ਹੈ, ਪਰ ਹਲੇ ਗਿਣਤੀ ਚੱਲ ਰਹੀ ਹੈ ਤੇ ਜਦੋਂ ਇੱਕ ਵਾਰੀ ਫੈਸਲਾ ਐਲਾਨ ਹੋ ਜਾਏਗਾ ਰਿਜ਼ਲਟਸ ਦਾ, ਨਤੀਜਿਆਂ ਦਾ, ਉਦੋਂ ਜ਼ਿਆਦਾ ਬੈਟਰ ਆਪਾਂ ਇਸ ਤਰੀਕੇ ਵਿਸਤਾਰ ਦੇ ਵਿੱਚ ਆਪਾਂ ਜ਼ਰੂਰ ਗੱਲ ਕਰਾਂਗੇ, ਉਦੋਂ ਖੁੱਲੇ ਟਾਈਮ ਦੇ ਨਾਲ। ਤੇ ਗੱਲ ਕਰੀਏ ਜੇ ਜ਼ਿੰਮੇਵਾਰੀ ਦੀ, ਤੇ ਜ਼ਿੰਮੇਵਾਰੀ ਤਾਂ ਬਿਲਕੁਲ ਹੈਗੀ ਹੈ, ਮੈਨੂੰ ਅਹਿਸਾਸ ਹੈ ਜ਼ਿੰਮੇਵਾਰੀ ਦਾ ਵੀ ਤੇ ਮੈਂ ਇਹ ਜ਼ਿੰਮੇਵਾਰੀ ਅੱਛੀ ਤਰ੍ਹਾਂ ਨਿਭਾਉਣ ਨੂੰ ਵੀ ਤਿਆਰ ਹਾਂ।
ਅੱਛਾ, ਜਿਸ ਵਕਤ ਜ਼ਿੰਮੇਵਾਰੀ ਦੀ ਗੱਲ ਕਰਦੇ ਹਾਂ, ਕਿਉਂਕਿ ਇੱਕ ਇਨਸਾਨ ਜਿਨੇ ਆਪਣੇ ਫਾਦਰ ਸਾਹਿਬ ਨੂੰ ਦੇਖਿਆ ਹੋਵੇ ਕਿ ਐਮਐਲਏ ਰਹੇ ਨੇ ਦੋ ਵਾਰ, ਹੁਣ ਲੋਕਾਂ ਨੇ ਉਹਨਾਂ ਨੂੰ ਐਮਪੀ ਵੀ ਬਣਾਤਾ, ਤੁਸੀਂ ਉਹਨਾਂ ਦਾ ਸ਼ੂ ਫਿਲ ਇਨ ਕਰਨਾ ਹੈ, ਕਿੰਨਾ ਕੁ ਜ਼ਿਆਦਾ ਵੱਡਾ ਟਾਸਕ ਲੱਗਦਾ ਹੈ?
ਨਹੀਂ, ਜ਼ਿਆਦਾ ਇਸ ਤਰ੍ਹਾਂ ਦੀ ਕੋਈ ਉਹ ਨਹੀਂ, ਮੈਨੂੰ ਟਾਸਕ ਲੈ ਕੇ ਨਹੀਂ ਚੱਲਦਾ ਸਭ ਤੋਂ ਪਹਿਲੀ ਗੱਲ ਇਹ, ਕਿਉਂਕਿ ਮੈਂ ਹਮੇਸ਼ਾ ਇਹਨੂੰ ਇੱਕ ਸੇਵਾ ਦੇ ਭਾਵ ਦੇ ਨਾਲ ਹੀ ਦੇਖਿਆ, ਸੇਵਾ ਦੇ ਭਾਵ ਦੇ ਨਾਲ ਹੀ ਵਿੱਚ ਆਇਆ ਸੀ ਰਾਜਨੀਤੀ ਦੇ ਵਿੱਚ। ਜੇ ਸੋਚਿਆ ਸੀ ਕਿ ਇੱਕ ਵਾਰੀ ਜੇ ਆਵਾਂਗੇ ਰਾਜਨੀਤੀ ਦੇ ਵਿੱਚ ਤਾਂ ਸੇਵਾ ਦੇ ਭਾਵ ਦੇ ਨਾਲ ਹੀ ਆਉਣਾ। ਇਸ ਕਰਕੇ ਮੈਨੂੰ ਇਸ ਗੱਲ ਦੀ ਜ਼ਿਆਦਾ ਟੈਨਸ਼ਨ ਨਹੀਂ ਹੁੰਦੀ, ਕਿਉਂਕਿ ਮੈਨੂੰ ਪਤਾ ਹੈ ਕਿ ਸੇਵਾ ਦੇ ਭਾਵ ਦੇ ਨਾਲ ਇਹ ਸੱਚੇ ਇਰਾਦੇ ਨੇ, ਤੋ ਇਸੇ ਕਰਕੇ ਉਸ ਰਸਤੇ ਤੇ ਜੇ ਚੱਲਦੇ ਰਵਾਂਗੇ ਤਾਂ ਕਾਮਯਾਬੀ ਜ਼ਰੂਰ ਮਿਲੇਗੀ।
ਇਸ ਵਕਤ ਤੁਸੀਂ ਹਲਕਾ ਵਾਸੀ ਜਿਹੜੇ ਨੇ, ਉਹਨਾਂ ਦੀ ਵੀ ਜ਼ਿੰਮੇਵਾਰੀ ਤੁਹਾਡੇ ਉੱਤੇ ਹੈ। ਘਰਦਿਆਂ ਨੇ ਵੀ ਕਿਹਾ ਹੋਏਗਾ ਕਿ ਬਈ ਇਸ ਤਰੀਕੇ ਦੇ ਨਾਲ ਕੰਮ ਕਰਨਾ ਹੈ। ਸਾਰਿਆਂ ਨੇ ਕੀ ਕੁਝ ਜਿਹੜੀਆਂ ਨੇ ਸਲਾਹਾਂ ਦਿੱਤੀਆਂ? ਕਿਉਂਕਿ ਵੱਡੇ ਆਸ਼ੀਰਵਾਦ ਵੀ ਦਿੰਦੇ ਨੇ, ਨਾਲ ਸਲਾਹ ਵੀ ਦਿੰਦੇ ਨੇ।
ਨਹੀਂ, ਦੇਖੋ, ਰਸਤਾ ਦਿਖਾਉਣ ਨੂੰ ਤਾਂ ਬਹੁਤ ਜ਼ਿਆਦਾ ਜੋ ਗਾਈਡੈਂਸ ਦੇਣ ਨੂੰ ਬਹੁਤ ਤਜਰਬੇਦਾਰ ਸਾਰੀ ਸਾਡੀ ਕੋਰ ਟੀਮ ਹੈ, ਡਾਕਟਰ ਰਾਜਕੁਮਾਰ ਜੀ ਨੇ, ਸਾਡੇ ਪਾਰਟੀ ਸਾਰੇ ਲੀਡਰਸ ਨੇ, ਤਾਂ ਬਹੁਤ ਜ਼ਿਆਦਾ ਉਹਨਾਂ ਨੂੰ ਦੇਖ ਕੇ ਸਿੱਖਣ ਨੂੰ ਮਿਲਦਾ ਹੈ। ਰੋਜ਼ ਨਾ ਕੁਛ ਨਾ ਕੁਛ ਜ਼ਰੂਰ ਨਵਾਂ ਸਿੱਖਦਾ ਹੈ ਤੇ ਇਸੇ ਤਰ੍ਹਾਂ ਹੀ ਜੋ ਹੈ ਸਿੱਖਦੇ ਵੀ ਜ਼ਰੂਰ ਆਵਾਂਗੇ, ਕਿਉਂਕਿ ਕੰਮ ਤਾਂ ਤੁਹਾਡੇ ਜੇ ਇਰਾਦੇ ਸਾਫ਼ ਵੀ ਹੋਣ, ਕਈ ਵਾਰੀ ਹੁੰਦਾ ਕਿ ਕੰਮ ਕਰਨ ਦੇ ਜੋ ਤਰੀਕੇ ਹੁੰਦੇ ਆ ਉਹ ਤੁਸੀਂ ਸਿੱਖਣੇ ਹੁੰਦੇ, ਤਾਂ ਉਹੀ ਜ਼ਰੂਰ ਸਿੱਖ ਰਿਹਾ ਹਾਂ ਤੇ ਇਸੇ ਤਰ੍ਹਾਂ ਹੀ ਸਿੱਖਦਾ ਵੀ ਰਹੂੰਗਾ।
ਇਸ਼ਾਂਕ ਜੀ, ਤੁਹਾਨੂੰ ਕਿੰਨਾ ਕੁ ਲੱਗ ਰਿਹਾ ਹੈ ਕਿ ਕਿੰਨੇ ਕੁ ਮਾਰਜਨ ਦੇ ਨਾਲ ਤੁਸੀਂ ਜਿੱਤ ਹਾਸਲ ਕਰ ਪਾਓਗੇ? ਕਿਉਂਕਿ ਜਿਸ ਵਕਤ ਤੁਸੀਂ ਸਰਵੇ ਵਗੈਰਾ ਕਰਵਾਏ ਹੋਣਗੇ, ਗਰਾਊਂਡ ਰਿਐਲਿਟੀ ਚੈੱਕ ਕੀਤੀ ਹੋਏਗੀ, ਤੁਹਾਨੂੰ ਪਤਾ ਹੋਵੇਗਾ। ਕਿੰਨਾ ਕੁ ਤੁਹਾਨੂੰ ਲੱਗਦਾ ਤੁਹਾਡਾ ਮਾਰਜਨ ਰਹੇਗਾ?
ਦੇਖੋ, ਸਰਵੇ ਤਾਂ ਇਸ ਤਰ੍ਹਾਂ ਦੇ ਬੇਸ ਤੇ ਕੁਝ ਨਹੀਂ ਕਹਿ ਸਕਦੇ, ਕਿਉਂਕਿ ਹਮੇਸ਼ਾ ਜੋ ਹੈ ਨਤੀਜਾ ਹੁੰਦਾ ਹੈ ਉਹ ਜ਼ਰੂਰ ਅਲੱਗ ਹੀ ਰਹਿੰਦਾ ਜਾਂ ਆਸੇ-ਪਾਸੇ ਹੀ ਰਹਿੰਦਾ, ਤੇ ਇਸ ਕਰਕੇ ਮੈਨੂੰ ਇਹੀ ਲੱਗਦਾ ਕਿ ਵਧੀਆ ਲੀਡ ਦੇ ਵੱਲ ਅਸੀਂ ਜੋ ਜਾ ਰਹੇ ਹਾਂ ਤੇ ਮੈਨੂੰ ਇਸੇ ਲੱਗਦਾ ਕਿ ਲੀਡ ਇਸੇ ਤਰ੍ਹਾਂ ਹੀ ਰਹੇਗੀ।
ਅੱਛਾ, ਇੱਕ ਰੋਲ ਮਾਡਲ ਹੁੰਦਾ ਹੈ ਇਨਸਾਨ ਦਾ ਜਿਸ ਵਕਤ ਵੀ ਕਿਸੇ ਫੀਲਡ ਦੇ ਵਿੱਚ ਆਂਦਾ ਹੈ। ਤੁਹਾਡਾ ਰੋਲ ਮਾਡਲ ਕੌਣ ਹੈ ਪੋਲਿਟਿਕਸ ਦੇ ਵਿੱਚ?
ਡੈਫੀਨਿਟਲੀ ਮੇਰੇ ਫਾਦਰ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੇ ਜੋ ਮੇਰਾ ਰੋਲ ਮਾਡਲ ਨੇ, ਜਿਨ੍ਹਾਂ ਨੂੰ ਮੈਂ ਬਚਪਨ ਤੋਂ ਦੇਖਦਾ ਆ ਰਿਹਾ ਹਾਂ, ਕਿਉਂਕਿ ਸਾਡੀ ਪਾਰਟੀ 'ਚ ਵੀ ਬਹੁਤ ਅੱਛੇ ਲੀਡਰਸ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਸਿੰਘ ਮਾਨ ਜੀ, ਅਮਨ ਅਰੋੜਾ ਜੀ, ਸੰਦੀਪ ਪਾਠਕ, ਸਾਰੇ ਬਹੁਤ ਅੱਛੇ ਲੀਡਰ ਨੇ, ਬਹੁਤ ਵਧੀਆ ਲੀਡਰ ਹੈ ਤੇ ਬਹੁਤ ਕੰਮ ਕਰਦੇ ਆ, ਮਿਹਨਤੀ ਨੇ, ਇਮਾਨਦਾਰ ਨੇ, ਤਾਂ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ। ਪਰ ਬਚਪਨ ਤੋਂ ਜੇ ਮੈਂ ਦੇਖਿਆ, ਜੇ ਤੁਸੀਂ ਕਹਿ ਸਕਦੇ ਮੈਂ ਬਾਇਸਡ ਹਾਂ, ਪਰ ਮੈਂ ਆਪਣੇ ਫਾਦਰ ਸਾਹਿਬ ਵੱਲ ਹੀ ਬਾਇਸਡ ਹਾਂ, ਡਾਕਟਰ ਰਾਜਕੁਮਾਰ ਚੱਬੇਵਾਲ ਜੀ ਜੋ ਮੇਰੇ ਰੋਲ ਮਾਡਲ ਨੇ।
ਸਾਰਿਆਂ ਦੇ ਫਾਦਰ ਉਹਨਾਂ ਦੇ ਹੀਰੋ ਹੁੰਦੇ ਨੇ, ਲੇਕਿਨ ਇੱਕ ਸਮਾਂ ਆਇਆ ਸੀ ਜਿਸ ਵਕਤ ਉਹਨਾਂ ਨੇ ਪਾਰਟੀ ਸ਼ਿਫਟ ਕੀਤੀ, ਕਾਂਗਰਸ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ। ਤੁਹਾਡਾ ਤਦ ਰਿਐਕਸ਼ਨ ਕੀ ਸੀ? ਤੁਹਾਨੂੰ ਲੱਗਦਾ ਹੈ ਅੱਜ ਕਿ ਉਹ ਉਹਨਾਂ ਦਾ ਸਟੈਪ ਸਹੀ ਸੀ?
ਨਹੀਂ, ਬਿਲਕੁਲ ਸਹੀ ਸੀਗਾ, ਕਿਉਂਕਿ ਇਹ ਜਦੋਂ ਗੱਲ ਉਦੋਂ ਕੀਤੀ ਜਾ ਸਕਦੀ ਸੀ ਜਦੋਂ ਲੋਕ ਸਭਾ ਦੇ ਇਲੈਕਸ਼ਨ ਤੋਂ ਪਹਿਲਾਂ, ਪਰ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਇੰਨੀ ਵਧੀਆ ਮਾਰਜਿਨ ਦੇ ਨਾਲ ਜੋ ਜਿੱਤ ਹਾਸਲ ਕੀਤੀ ਹੈ, ਉਹਨੇ ਇਹ ਸਾਬਿਤ ਕਰਤਾ ਸੀਗਾ ਕਿ ਉਹ ਜੋ ਫੈਸਲਾ ਸੀ ਬਿਲਕੁਲ ਸਹੀ ਫੈਸਲਾ ਸੀ।
ਤੇ ਉਹਨਾਂ ਦੇ ਵਰਡਸ ਆਫ ਵਿਜ਼ਡਮ ਕੀ ਰਹਿੰਦੇ ਨੇ ਤੁਹਾਡੇ ਲਈ? ਕਿਉਂਕਿ ਜਿਸ ਦਿਨ ਉਹਨਾਂ ਨੇ ਇਹ ਤੁਹਾਨੂੰ ਦੱਸਿਆ ਹੋਏਗਾ ਕਿ ਹੁਣ ਤੂੰ ਆਮ ਆਦਮੀ ਪਾਰਟੀ ਦੇ ਵੱਲੋਂ ਇੱਥੋਂ ਦੀ ਐਮਐਲਏ ਵਾਸਤੇ ਖੜਾ ਹੋਏਗਾ, ਵਰਡ ਆਫ ਵਿਜ਼ਡਮ ਕੀ ਸੀ?
ਉਹਨਾਂ ਦਾ ਹਮੇਸ਼ਾ ਤੋਂ ਇਹੀ ਮੂਲ ਮੰਤਰ ਜੋ ਇਹੀ ਰਿਹਾ ਕਿ ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ ਜੋ ਹੈ ਕੰਮ ਕਰੋ, ਸੇਵਾ ਦੇ ਭਾਵ ਦੇ ਨਾਲ ਚੱਲੋ ਤੇ ਕਾਮਯਾਬੀ ਤੁਹਾਨੂੰ ਜ਼ਰੂਰ ਮਿਲੇਗੀ।
ਆਪਾਂ ਲੋਕਾਂ ਦੇ ਨਾਲ ਵਿਚਰ ਕੇ ਆਏ ਆ, ਲੋਕਾਂ ਦੇ ਨਾਲ ਗੱਲ ਕਰਦੇ, ਲੋਕ ਕਹਿੰਦੇ ਇੱਕ ਨੌਜਵਾਨ ਚਿਹਰਾ ਹੈ, ਡਾਕਟਰ ਹੈ, ਪੜ੍ਹਿਆ ਲਿਖਿਆ ਹੈ ਔਰ ਉਹਦੇ ਕੋਲ ਇੰਨੀ ਕੈਪੇਬਿਲਿਟੀ ਹੈ ਕਿ ਉਹ ਅੱਗੇ ਕੰਮ ਕਰ ਸਕਦਾ ਹੈ। ਜੇਕਰ ਇੱਕ ਨੌਜਵਾਨ ਦੀ ਗੱਲ ਕਰੀਏ, ਇੱਕ ਸੋਚ ਦੀ ਗੱਲ ਕਰੀਏ, ਕੀ ਕੁਝ ਪੰਜਾਬ ਦੇ ਲਈ, ਕੀ ਕੁਝ ਚੱਬੇਵਾਲ ਦੇ ਲਈ ਸੋਚ ਕੇ ਬੈਠੇ ਹੈ ਇਸ਼ਾਂਕ?
ਦੇਖੋ ਜੇ ਇਹ ਸਾਰੇ ਕੰਮ ਤਾਂ ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ ਤੇ ਬਾਅਦ ਚ ਕਰਾਂਗੇ ਵੀ ਡਿਸਕਸ ਅੱਛੀ ਤਰ੍ਹਾਂ, ਪਰ ਜੇ ਮੋਟੀ-ਮੋਟੀ ਗੱਲ ਕੀਤੀ ਜਾਏ ਤਾਂ ਜੇ ਇੰਡਸਟਰੀ ਜ਼ਰੂਰ ਲੈ ਕੇ ਆਉਂਗਾ ਤੇ ਉਸ ਤੋਂ ਇਲਾਵਾ ITI polytechnic college, ਜਿਹਦੇ ਨਾਲ ਪੜ੍ਹਾਈ ਬਿਹਤਰ ਹੋਏਗੀ, ਇੱਕ ਹਸਪਤਾਲ ਜਿਹਦੇ ਨਾਲ ਸਿਹਤ ਦੀਆਂ ਸੇਵਾਵਾਂ ਬਿਹਤਰ ਹੋਣਗੀਆਂ। ਤੇ ਆਪਾਂ ਜਿਸ ਤਰ੍ਹਾਂ ਤੁਸੀਂ ਯੂਥ ਦੀ ਗੱਲ ਕੀਤੀ ਹੈ, ਮੈਂ ਆਪ ਯੂਥ ਹੋਣ ਦੇ ਨਾਤੇ ਮੈਨੂੰ ਵੀ ਖੇਲਣ ਦਾ ਸ਼ੌਂਕ ਹੈ, ਤਾਂ ਜੋ ਸਟੇਡੀਅਮਸ ਹੈ ਬਹੁਤ ਸਾਰੇ ਜੋ ਹੈ ਯੁਵਾਵਾਂ ਦੇ ਲਈ, ਯੂਥ ਦੇ ਲਈ ਸਟੇਡੀਅਮਸ ਹੋਰ ਬਿਹਤਰ ਕੀਤੇ ਜਾਣਗੇ, ਜਿਹਦੇ ਨਾਲ ਉਹਨਾਂ ਨੂੰ ਖੇਡਣ ਦੇ ਲਈ ਹੋਰ ਵੀ ਬਿਹਤਰ ਜੋ ਹੈ ਜਗ੍ਹਾ ਮਿਲੇ, ਹੋਰ ਬਿਹਤਰ ਮਾਹੌਲ ਬਣੇ, ਤੇ ਇਸੇ ਤਰ੍ਹਾਂ ਹੀ ਹੋਰ ਵੀ ਜੋ ਹੈ ਬਹੁਤ ਸਾਰੀਆਂ ਸੇਵਾਵਾਂ ਜ਼ਰੂਰ ਲੈ ਕੇ ਆਉਂਗੇ।
ਇੱਕ ਘਰ ਦੇ ਵਿੱਚ ਡਬਲ ਪਾਵਰ ਹੈ ਹੁਣ, ਇੱਕ ਪਾਸੇ ਐਮਪੀ, ਦੂਜੇ ਪਾਸੇ ਐਮਐਲਏ, ਦੋਨੋਂ ਮਿਲ ਕੇ ਪੰਜਾਬ ਦੇ ਲਈ ਕੀ ਕੁਝ ਕਰ ਸਕਦੇ ਨੇ ਔਰ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਦੇ ਨਾਲ ਚੱਬੇਵਾਲ ਦਾ ਕਿੰਨਾ ਫਾਇਦਾ ਹੋ ਸਕਦਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਹੱਲੇ ਐਲਾਨ ਨਹੀਂ ਹੋਇਆ ਤਾਂ ਮੈਂ ਐਮਐਲਏ ਤਾਂ ਹੱਲੇ ਨਹੀਂ ਕਹੂੰਗਾ, ਤਾਂ ਮੈਂਬਰ ਪਾਰਲੀਮੈਂਟ ਤਾਂ ਹੈਗੇ ਆ, ਤੇ ਜੇ ਪਰਮਾਤਮਾ ਦੀ ਅਪਾਰ ਕਿਰਪਾ ਹੋਈ ਤਾਂ ਜੇ ਐਮਐਲਏ ਬਣੇ ਤਾਂ ਜ਼ਰੂਰ ਜੋ ਹੈ ਸੇਵਾ ਜ਼ਰੂਰ ਕਰਾਂਗੇ ਕਿ ਜਿਸ ਤਰ੍ਹਾਂ ਕਰਦੇ ਆਏ ਆ ਉਸੇ ਤਰ੍ਹਾਂ ਹੀ ਹੁਣ ਜਿੱਦਾਂ ਕਹਿੰਦੇ ਕਿ ਡਬਲ ਇੰਜਨ ਵਾਲੀ ਜੋ ਹੈ ਪਾਵਰ ਹੋ ਜਾਏਗੀ, ਤਾਂ ਉਸੇ ਤਰ੍ਹਾਂ ਹੀ ਹੋਰ ਵੀ ਬਿਹਤਰ ਤਰੀਕੇ ਨਾਲ ਸੇਵਾ ਕਰਾਂਗੇ।
ਚਲੋ, ਅਸੀਂ ਤੁਹਾਨੂੰ ਤਾਂ ਵੀ ਫੇਰ ਵੀ ਮੁਬਾਰਕਾਂ ਕਵਾਂਗੇ ਬਿਲਕੁਲ, ਕਿਉਂਕਿ ਜਿਸ ਵਕਤ ਅਸੀਂ ਇਹ ਸਾਰੀ ਚੀਜ਼ਾਂ ਦੀ ਗੱਲ ਕਰਦੇ ਹਾਂ, ਲੇਕਿਨ ਹੁਣ ਐਲਾਨ ਹੋਣਾ ਬਾਕੀ ਹੈ। ਕੈਮਰਾ ਤੇ ਮੇਰੇ ਸਹਿਯੋਗੀ ਗੁਰਮਿੰਦਰ ਦੇ ਨਾਲ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ Daily Post Punjabi.
ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ।